ਜਿੱਥੇ ਕਿ ਡੇਰਾ ਬਾਬਾ ਨਾਨਕ ਵਿੱਚ ਜਿਹੜਾ ਹੜਾ ਆਇਆ ਵਾ ਰਾਵੀ ਦਰਿਆ ਦੇ ਵਿੱਚ ਜਿਸ ਦੇ ਨਾਲ ਬਹੁਤ ਸਾਰੇ ਪਰਿਵਾਰ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਤੇ ਵਕ ਵਕ ਜਥੇਬੰਦੀਆਂ ਤੇ ਸਵਾਸੀ ਵੀ ਜਥੇਬੰਦੀਆਂ ਜਿਹੜੀਆਂ ਵਾ ਉਹ ਰਾਹਤ ਰਾਹਤ ਕੈਂਪ ਜਿਹੜੇ ਉਹ ਚਲਾ ਰਹੇ ਨੇ ਆ ਔਰ ਉੱਥੇ ਹੀ ਨਾਲ ਅੱਜ ਬਾਬਾ ਬਲਜੀਤ ਸਿੰਘ ਜੀ ਦਾ ਦੋ ਸਰਵਾਲ ਦੇ ਜਿਹੜੀ ਇੱਥੇ ਪਹੁੰਚੇ ਨੇ ਉਹਨਾਂ ਨੇ ਇੱਕ ਵੱਡਾ ਯੋਗਦਾਨ ਜਿਹੜਾ ਵਾ ਉਹ ਪਾਇਆ ਆਪਾਂ ਗੱਲਬਾਤ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਵੇਲੇ ਅਸੀਂ ਜੋ ਡੇਰਾ ਬਾਬਾ ਨਾਨਕ ਜੀ ਦੇ ਚ ਰਾਵੀ ਦਰਿਆ ਦੇ ਨਾਲ ਬਹੁਤ ਹੀ ਜ਼ਿਆਦਾ ਵੱਡੀ ਪੱਧਰ ਤੇ ਹੜ ਜਿਹੜੇ ਆਏ ਜਿਹਦੇ ਨਾਲ ਹਜ਼ਾਰਾਂ ਪਿੰਡ ਜਿਹੜੇ ਆ ਉਹ ਪੀੜਤ ਹੋਏ ਆ ਬੜਾ ਦੁਖਦਾਈ ਸਮਾਂ ਹੈ ਜਿਹੜੇ ਹੜ ਆਇਆ ਚੰਗੇ ਭਰੇ ਘਰਾਂ ਦੇ ਵਿੱਚ ਬੈਠੇ ਹੋਏ ਪਰਿਵਾਰ ਜਿਹੜੇ ਆ ਇੱਕਦਮ ਘਰੋਂ بے ਘਰ ਹੋ ਗਏ ਫਸਲਾਂ ਡੁੱਬ ਗਈਆਂ ਮਾਲ ਡੰਗਰ ਜਿਹੜਾ ਸੀ ਉਹ ਤਬਾਹ ਹੋ ਗਿਆ ਲੋਕਾਂ ਦਾ ਬਹੁਤ ਹੀ ਮਾੜਾ ਸਰਾ ਜਿਹੜੇ ਕੋਲੀਆਂ ਸੀ ਬੱਜੇ ਸੀ ਸੰਗਲਾਂ ਜਾਂ ਰੱਸਿਆਂ ਤੇ ਨਾਲ ਉਹ ਬੱਜੇ ਰਹਿ ਗਏ। ਕੋਈ ਇਹੋ ਜਿਹੇ ਹਾਲਾਤਾਂ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਹੀ ਜਿਹੜੀਆਂ ਸਿੱਖ ਸੰਗਤਾਂ ਨੇ ਪੰਜਾਬ ਵੱਲ ਮਿਹਨਤ ਕਰ ਰਹੀਆਂ ਨੇ ਸਿੱਖ ਸੰਗਤਾਂ ਆਪਣਾ ਯੋਗਦਾਨ ਪਾ ਰਹੀਆਂ ਉੱਥੇ ਸੰਸਥਾਵਾਂ ਧਾਰਮਿਕ ਸੰਸਥਾਵਾਂ ਸਮਾਜ ਸੇਵੀ ਸੰਸਥਾਵਾਂ ਮੈਂ ਇਸ ਵੇਲੇ ਡੇਰਾ ਪਠਾਣਾ ਜਿਹੜਾ ਕੋਟਲੀ ਸ਼ੂਰਤ ਮੱਲੀ ਦੇ ਬਿਲਕੁਲ ਨੇੜੇ ਆ ਡੇਰਾ ਬਾਬਾ ਨਾਨਕ ਉਸ ਨਕਰ ਦੇ ਵਿੱਚ ਇੱਥੇ ਪਹੁੰਚਿਆ ਹੋਇਆ ਹਾਂ ਜਿੱਥੇ ਬੜੇ ਉਤਸ਼ਾਹ ਦੇ ਨਾਲ ਨਗਰ ਪੰਚਾਇਤ ਨੌਜਵਾਨ ਪ੍ਰਬੰਧ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨੌਜਵਾਨ ਮਤਾਵਾ ਦੀਆਂ ਭੈਣਾਂ ਬਜ਼ੁਰਗ ਸੇਵਾ ਕਰਦੇ ਤੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮਿਸ਼ਨ ਵੱਲੋਂ ਵੱਡਾ ਕੈਂਪ ਜਿਹੜਾ ਉਹ ਇੱਥੇ ਲੱਗਾ ਹੋਇਆ ਜਿੱਥੇ ਬਾਕਾਇਦਾ ਮੈਂ ਦੇਖਿਆ ਲੰਗਰ ਦੀਆਂ ਦੇਗਾਂ ਤਿਆਰ ਹੋ ਰਹੀਆਂ ਨੇ ਪ੍ਰਸ਼ਾਦੇ ਬਣ ਰਹੇ ਆ ਇੱਥੇ ਵੀ ਲੰਗਰ ਜਿਹੜਾ 메ਨ ਰੋਡ ਦੇ ਉੱਤੇ ਸੰਗਤਾਂ ਇਕੱਠੀਆਂ ਹੋ ਰਹੀਆਂ ਔਰ ਇਹ ਤਿਆਰ ਕਰਕੇ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਆ ਜਿੱਥੇ ਲੰਗਰ ਤਿਆਰ ਕਰਕੇ ਲੈ ਕੇ ਜਾ ਰਹੇ ਉੱਥੇ ਸੁੱਕੀਆਂ ਰਸਤਾਂ ਵੀ ਨਾਲ ਜੜੀਆਂ ਨੇ ਉਹ ਲੋੜਵੰਦਾ ਤੱਕ ਪਹੁੰਚਾਈਆਂ ਜਾ ਰਹੀਆਂ ਚਾਰਾ ਚਾਰਾ ਜਿਹੜਾ ਹੈਗਾ ਮਾਲ ਡੰਗਰ ਦੇ ਵਾਸਤੇ ਉਹ ਵੀ ਪਹੁੰਚਾਇਆ ਜਾ ਰਿਹਾ ਤਾਂ ਅੱਜ ਇੱਥੇ ਜਦੋਂ ਸਾਡੇ ਡਾਕਟਰ ਮਨਜੀਤ ਸਿੰਘ ਦੀ ਭੋਮਾ ਜਿਹੜੇ ਕਿ ਧਰਮ ਪ੍ਰਚਾਰ ਦੇ ਚੇਅਰਮੈਨ ਨੇ ਪੰਜਾਬ ਦੇ ਦਿੱਲੀ ਸ਼ਿਕਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਉਹਨਾਂ ਦੇ ਨਾਲ ਗੁਰਦੁਆਰਾ ਬੰਗਲਾ ਸਾਹਿਬ ਤੌਰ ਕਾਗਨ ਸਾਹਿਬ ਦਿੱਲੀ ਤੋਂ ਸਟਾਫ ਇੱਥੇ ਮੈਨੇਜਰ ਸਹਿਬਾਨ ਪੁੱਜੇ ਹੋਏ ਆ ਪ੍ਰਧਾਨ ਸਰਦਾਰ ਹਰਮਨ ਸਿੰਘ ਕਾਲਕਾ ਜਨਰਲ ਸੈਕਟਰ ਸਰਦਾਰ ਜਗਦੀਪ ਸਿੰਘ ਕਾਲੂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਇਹ ਸਾਰੀਆਂ ਟੀਮਾਂ ਇੱਥੇ ਜਿਹੜੀਆਂ ਕੰਮ ਕਰ ਰਹੀਆਂ ਔਰ ਇੱਥੇ ਨਗਰ ਦਾ ਬਹੁਤ ਵੱਡਾ ਸਹਿਯੋਗ ਇਲਾਕੇ ਦਾ ਸਹਿਯੋਗ ਆ ਤਾਂ ਅੱਜ ਇੱਥੇ ਸਾਡੇ ਹਰਿਆਣਾ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਜੀ RAM ਸਰਕਾਲਾ ਪੰਜੋੜ ਔਰ ਸਰਦਾਰ ਸਵਰਨ ਸਿੰਘ ਜੀ ਪੁੰਗਾ ਟੀਵੀ ਹਲਕਾ ਪਟਕੂਲਾ ਤੋਂ ਮੈਂਬਰ ਨੇ ਸਾਡੇ ਗੁਰਦੁਆਰਾ ਨਾੜਾ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਜੀਤ ਸਿੰਘ ਜੀ ਸਾਡੇ ਧਰਮ ਪ੍ਰਚਾਰ ਦੇ ਜਿਹੜੇ ਨਾੜਾ ਸਾਹਿਬ ਦੇ ਇੰਚਾਰਜ ਨੇ ਜਥੇਦਾਰ ਕੰਨਕ ਸਿੰਘ ਜੀ ਬਰਾਣਾ ਔਰ ਸਾਡੇ ਸਰਦਾਰ ਬਲਜਿੰਦਰ ਸਿੰਘ ਜੀ ਚਟਾਣਾ ਜਿਹੜੇ ਸਾਡੇ ਦੁਆਰਾ ਮਾਨਕ ਤੌਰ ਦਾ ਸਹਾਇਤਾ ਦੇ ਚਾਰਜਾਂ ਤੇ ਕਾਲਕਾ 50 ਰੁਪਿਆ ਸੰਗਤਾਂ ਜਿਹੜੀਆਂ ਰਾਸ਼ਨ ਲੈ ਕੇ ਇਥੇ ਸੁੱਕਾ ਅਸੀਂ ਪਹੁੰਚੇ ਆ ਔਰ ਹਰਿਆਣਾ ਕਮਿਟੀ ਦੁਆਰਾ ਨਾਡਾ ਸਾਹਿਬ ਤੋਂ ਦੇ ਰਾਸ਼ਨ ਲੈ ਕੇ ਪੁੱਜੇ ਆ ਜਿਹੜਾ ਪਿੰਡਾਂ ਦੇ ਵਿੱਚ ਵੀ ਵੰਡਿਆ ਜਾਊਗਾ ਔਰ ਇਹਨਾਂ ਕੈਂਪਾਂ ਦੇ ਵਿੱਚ ਵੀ ਜੋ ਬਿਲਕੁਲ ਸੇਵਾਵਾਂ ਨੇ ਇਹਨਾਂ ਵਿੱਚ ਆਪਣਾ ਫਰਜ਼ ਸਮਝਦੇ ਹੋਏ ਉਹ ਸੰਗਤਾਂ ਜੋ ਸਾਹ ਬੜਾ ਸੇਵਾ ਦੇ ਵਿੱਚ ਜਿਹੜੀਆਂ ਬਾਹਰੋਂ ਆ ਰਹੀਆਂ ਨੇ ਜਿਹੜੇ ਇਥੋਂ ਦੇ ਨਗਰ ਮੈਂ ਦੇਖਿਆ ਉਹਨਾਂ ਜੀ ਬੜਾ ਭਾਰੀ ਇਤਸ਼ਾਹ ਸੇਵਾ ਦੇ ਵਾਦਿਆਂ ਇੱਥੇ ਆ ਹਾਂ ਜਿਹੜੇ ਪੀੜਤ ਨੇ ਉਹਨਾਂ ਦੇ ਵਿੱਚ ਵੀ ਬੜਾ ਭਾਰੀ ਇਤਸ਼ਾਹ ਭਾਵਏ ਤੇ ਕੁਦਰਦੀ ਕਰੋਪੀ ਜੋ ਮਾਰ ਪਈ ਆ ਉਹਨਾਂ ਨੂੰ ਹੜਾਂ ਦੀ ਫਿਰ ਵੀ ਉਹਨਾਂ ਚ ਬੜੀ ਚੜ੍ਹਦੀ ਕਲਾਵਾ ਚਾਹੇ ਉਹ ਬਜ਼ੁਰਗ ਨੇ ਚਾਹੇ ਉਹ ਮਤਾਵਾਂ ਵੀ ਜਿੰਨਾਂ ਭੈਣਾ ਨੇ ਬੱਚੇ ਆ ਉਹ ਦੇਖ ਰਹੇ ਆ ਕਿ ਉਹਨਾਂ ਦੀ ਬਾਹ ਮੜਨ ਵਾਸਤੇ ਜਿਹੜੇ ਹੈਗੇ ਆ ਸਮਾਜ ਸੇਵੀ ਧਾਰਮਿਕ ਸੰਸਥਾਵਾਂ ਆਪਣੀ ਜ਼ਿੰਮੇਵਾਰੀ ਨਿਭੋਗਿਆ ਤੇ ਫੁਜੀਆਂ ਨੇ ਤੋਂ ਮੈਂ ਅਪੀਲ ਕਰਨੀ ਚਾਹੁੰਨਾ ਉਹチェ ਸਮੁੱਚੀਆਂ ਸੰਗਤਾਂ ਨੂੰ ਵੈਸੇ ਦੇ ਆਪਣੇ ਤੌਰ ਤੇ ਸਾਰੀਆਂ ਸੰਸਥਾਵਾਂ ਅੱਜ ਉਹਨਾਂ ਗੁਰਦੁਆਰਾ ਰਾੜਾ ਸਾਹਿਬ ਵਿਖੇ ਵੀ ਜਿੱਥੇ ਸੈਂਕੜੇ ਮਹਾਪੁਰਸ਼ੀ ਸੰਸਥਾਵਾਂ ਸੀਗੀਆਂ ਔਰ ਲੱਖਾਂ ਸੰਗਤਾਂ ਸੀ ਮੈਂ ਲਾਈਵ ਉੱਥੇ ਬੇਨਤੀ ਕਰਕੇ ਆਇਆ ਕਿ ਅੱਜ ਉੱਥੇ ਮਹਾਪੁਰਸ਼ਾਂ ਦੀ ਅੰਤਮ ਅਰਦਾਸ ਸੀ ਔਰ ਉੱਥੇ ਮੈਂ ਸੋਕ ਸਮਾਗਮ ਦੇ ਉੱਤੇ ਵੀ ਜਿਹੜਾ ਸੀ ਕਿਉਂਕਿ ਮਹਾਪੁਰਸ਼ਾਂ ਨੂੰ ਸਰਦਾ ਦੇ ਫੁੱਲ ਭੇਟ ਕੀਤੇ ਜਾਦੇ ਸੀ ਉਹ ਰਾੜਾ ਸਾਹਿਬ ਸੰਪਰਦਾ ਦੇ ਮੁਖੀ ਚੜ੍ਹਾਈ ਕਰ ਗਏ ਪਰ ਉਥੇ ਲੱਖਾਂ ਸੰਗਤਾਂ ਸੀ ਸਾਰੀਆਂ ਸੰਪਰਦਾਵਾਂ ਟਕਸਾਲਾ ਨਿਹੰਗ ਸਿੰਘ ਜਥੇਬੰਦੀਆਂ ਸੰਸਰੋਮਣੀ ਕਮੇਟੀ ਦਿੱਲੀ ਕਮੇਟੀ ਹਰਿਆਣਾ ਕਮੇਟੀ ਤਖਤ ਹਜੂਰ ਸਾਹਿਬ ਬੋਰਡ ਸਖਤ ਪਟਨਾ ਸਾਹਿਬ ਬੋਰਡ ਸਾਰੀਆਂ ਉਥੇ ਸੰਸਥਾਵਾਂ ਪੁੱਜੀਆਂ ਹੋਈਆਂ ਸੀ ਤਾਂ ਮੈਂ ਇੱਕ ਸਾਂਝੀ ਅਪੀਲ ਕੇ ਸਾਰੇ ਬਹੁਤ ਸਵਾਵਾ ਕਰਦੇ ਆ ਪਰ ਫਿਰ ਵੀ ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਨਾ ਹਜ਼ਾਰਾਂ ਪਿੰਡਾਂ ਤੇ ਚਾਹੇ ਡੇਰਾ ਬਾਬਾ ਨਾਨਕ ਦਾ ਏਰੀਆ ਸਨਾਲਾ ਦਾ ਏਰੀਆ ਗਾ ਜਿਹੜਾ ਹੈਗਾ ਤਰਨਤਾਰਨ ਸਾਹਿਬ ਦਾ ਇਹ ਅੱਗੇ ਜਿਹੜਾ ਆਪਣਾ ਹਰੀਕੇ ਦਾ ਏਰੀਆ ਔਰ ਅੱਗੇ ਫਾਜ਼ਿਲਕਾ ਦਾ ਏਰੀਆ ਜਿੱਥੇ-ਜਿੱਥੇ ਵੀ ਕੋਈ ਸੇਵਾ ਕਰ ਸਕਦਾ ਸਾਰਿਆਂ ਨੂੰ ਆਪਣਾ ਫਰਜ਼ ਸਮਝਦੇ ਹੋਏ ਉੱਥੇ ਸੇਵਾਵਾਂ ਕਰਨੀਆਂ ਚਾਹੀਦੀਆਂ ਜਿੰਨਾ ਚੀਜ਼ਾਂ ਦੀ ਲੋੜ ਹੈ ਇੱਥੇ ਉਹ ਸਾਰੀਆਂ ਸੰਗਤਾਂ ਨੂੰ ਮੈਂ ਦੂਸਰੀ ਸਟੇਟਮੈਂਟ ਦੇ ਵਿੱਚ ਸਾਰੀ ਸੰਗਤਾਂ ਦੇ ਨਾਲ ਤਾਲਮੇਲ ਕਰਕੇ ਕਿਉਂਕਿ ਰਾਸ਼ਨ ਤਾਂ ਪਹੁੰਚ ਹੀ ਰਿਹਾ ਪਰ ਮੈਂ ਸਮਝਦਾ ਤਰਪਾਲਾਂ ਦੀ ਔਰ ਇਸੇ ਤਰ੍ਹਾਂ ਜਿਹੜੀਆਂ ਮੱਛਰਦਾਨੀਆਂ ਉਹਨਾਂ ਦੀ ਔਰ ਇਸੇ ਤਰ੍ਹਾਂ ਸੁੱਕੇ ਦੁੱਧ ਦੀ ਪਸ਼ੂਆਂ ਦੇ ਚਾਰੇ ਦੀ ਬੜੀ ਲੋੜ ਹੈ ਜੋ ਅਸੀਂ ਲੈ ਕੇ ਪਹੁੰਚੇ ਆ ਕਲਕਾ ਪੰਜੌਰ ਤੋਂ ਸੰਗਤਾਂ ਨੇ ਜਿਹੜੀ ਸੇਵਾ ਕੀਤੀ ਆ ਨਾੜਾ ਸਾਹਿਬ ਤੋਂ ਸੇਵਾ ਕੀਤੀ ਆ ਸਾਡੇ ਸਰਦਾਰ ਗੁਰਮੀਤ ਸਿੰਘ ਜੀ ਆਪ ਸਰ ਸੀਨੀਅਰ ਮੀਤ ਪ੍ਰਧਾਨ ਤੇ ਜਸਵੰਤ ਕਰਨ ਸਿੰਘ ਬੁੰਗਾ ਡਿਵੀਜ਼ਨੋਂ ਪੰਚ ਕੁਲਾ ਦੇ ਮੈਂਬਰ ਨੇ ਔਰ ਉਹਦੇਦਾਰ ਨੇ ਔਰ ਸਿੰਘ ਸਾਹਿਬ ਹੈੱਡ ਗ੍ਰਾਂਤੀ ਨੇ ਗੁਰਦਾਰਾ ਨਾੜਾ ਸਾਹਿਬ ਤਮੈਂ ਦੇਖ ਰਿਹਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਅੱਜ ਉਥੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਜਰਨਲਿਸਤ 77 ਸਾਲ ਨਾਲ ਵੀ ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਪਹਿਲਾਂ ਵੀ ਆ ਕੇ ਗਏ ਆ ਹੁਣ ਫਿਰ ਦੁਬਾਰਾ ਇਹਨਾਂ ਕੈਂਪਾਂ 'ਚ ਨਵੇਂ ਕੈਂਪ ਵੀ ਸਥਾਪਿਤ ਕੀਤੇ ਜਾ ਰਹੇ ਨੇ ਬੇਇੰਤਿਹਾ ਕਰਨੀ ਛੋਣਾ ਕਿ ਇੱਕ ਦੋ ਦਿਨ ਚਾਰ ਦਿਨਾਂ ਦਾ ਕੰਮ ਨਹੀਂ ਹੈ ਇਹ ਅਜੇ ਮਹੀਨਿਆਂ ਵੱਧੀ ਕੰਮ ਜਿਹੜਾ ਹੜ੍ਹਾਂ ਦੇ ਮਾਰ ਵਿੱਚ ਆਇਆ ਇਲਾਕਾ ਹੋਵੇ ਤੇ ਮਹੀਨਿਆਂ ਵੱਧੀ ਕੰਮ ਚੱਲਣਾ ਵਾ ਮਦਦ ਦਾ ਜਿਸ ਤਰ੍ਹਾਂ ਪਹਿਲਾਂ ਹੁਣ ਮੌਕੇ ਦੀ ਮਦਦ ਦਾ ਬਾਅਦ ਵਿੱਚ ਜਿਸ ਤਰ੍ਹਾਂ ਪਾਣੀ ਦੇ ਖਾਂ ਉਤਰਨਾ ਅਜੇ ਵੀ بارشਾਂ ਪੈ ਰਹੀਆਂ ਨੇ ਮੌਸਮ ਕਿਦਾਂ ਦਾ ਅਜੇ ਕੋਈ ਕਿਹਾ ਨਹੀਂ ਜਾ ਸਕਦਾ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਸਭ ਨੂੰ ਕਿ ਪ੍ਰਮਾਤਮਾ ਸੋਖ ਰੱਖੇ ਜੋ ਸੰਤਾਪ ਹੈ ਜੋ ਪੀੜਤ ਹੋਏ ਉਹਦਾ ਚਲ ਰਹੇ ਆ ਇਸ ਤੋਂ ਅਗਾਹ ਕੋਈ ਐਸਾ ਵਰਤਾਰਾ ਨਾ ਵਰਦੇ ਵਾਹਿਗੁਰੂ ਅੱਗੇ ਅਰਦਾਸ ਵੀ ਸਭ ਨੂੰ ਕਰਨੀ ਚਾਹੀਦੀ ਹੈ ਪਰ ਇਹ ਮਹੀਨਿਆਂ ਬੱਧੀ ਡਾਕਟਰੀ ਕੈਂਪਾਂ ਦੀ ਲੋੜ ਆ ਸੀ ਐਂਬੂਲੈਂਸਾਂ ਲੈ ਕੇ ਵੀ ਪਹੁੰਚਿਆ ਇੱਥੇ ਦਵਾਈਆਂ ਲੈ ਕੇ ਪਹੁੰਚੇ ਆ ਪਹਿਲਾਂ ਤੋਂ ਵੀ ਕੈਂਪ ਚੱਲ ਰਹੇ ਆ ਸੋ ਸਾਰੇ ਆਪੂ ਆਪਣਾ ਫਰਜ਼ ਸਮਾਜ ਸੇਵੀ ਸੰਸਥਾਵਾਂ ਤੇ ਧਾਰਮਿਕ ਕਮੇਟੀਆਂ ਨਿਭਾ ਰਹੀਆਂ ਨੇ ਮੈਂ ਉਹਨਾਂ ਨੂੰ ਇਸ ਗੱਲ ਦੀ ਸ਼ਲਾਘਾ ਵੀ ਕਰਦਾ ਔਰ ਨਾਲ ਹੀ ਮੈਂ ਅਪੀਲ ਵੀ ਕਰਦਾ ਸਾਰਿਆਂ ਨੂੰ ਕਿ ਪਿੰਡਾਂ ਦੇ ਵਿੱਚੋਂ ਮੈਂ ਦੇਖ ਰਿਹਾ ਆਪਣੇ ਆਪ ਆਪ ਮਹਾਰੇ ਪਿੰਡਾਂ ਚੋਂ ਰਾਸ਼ਨ ਇਕੱਠਾ ਹੋ ਕੇ ਇੱਥੇ ਪਹੁੰਚ ਰਿਹਾ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਸਾਰੇ ਆਪ ਆਪਣਾ ਜਿਹੜਾ ਰਸਤਾ ਪਾਣੀ ਲੈ ਕੇ ਜੋ ਸਮਾਨ ਆ ਲੈ ਕੇ ਇਹਨਾਂ ਕੈਂਪਾਂ ਤੱਕ ਪਹੁੰਚੋ ਕਿ ਪਿੰਡਾਂ ਵਿੱਚ ਪਹੁੰਚੋ ਆਪਣੇ ਹੱਥੀਂ ਇੱਥੇ ਸੇਵਾ ਜਿਹੜੀ ਆ ਉਹ ਸਾਰੇ ਕਰਕੇ ਜਾਓ ਨਾਲੇ ਦੇਖ ਕੇ ਜਾਓ ਕਿ ਕਿਸ ਤਰ੍ਹਾਂ ਦਾ ਤਬਾਹੀ ਦਾ ਮੰਜ਼ਰ ਆ ਕਿ ਕਿਸ ਤਰ੍ਹਾਂ ਪਾਣੀ ਨੇ ਜਿਹੜੀ ਆ ਤਬਾਹੀ ਮਚਾਈ ਆ ਇੱਥੇ ਰਾਵੀ ਦਰਿਆ ਨੇ ਜਿਸ ਤਰ੍ਹਾਂ ਪਾਣੀ ਚੜਿਆ ਸੋ ਮੈਂ ਸਾਰਿਆਂ ਨੂੰ ਸਾਂਝੇ ਤੌਰ ਤੇ ਹੀ ਫੀਲ ਕਰਦਾ ਕਿ ਆਪੋ ਆਪਣਾ ਫਰਜ਼ ਸਾਨੂੰ ਸਾਰਿਆਂ ਨੂੰ ਨਿਭਾਉਣਾ ਚਾਹੀਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿੱਤ ਦਵਾਰ ਉੱਪਰ ਅੱਤਿ ਹਲੋ ਵਾਰੋ ਮੈਂ ਸ਼ਲਾਘਾ ਕਰਦਾ ਇਹਨਾਂ ਨੌਜਵਾਨਾਂ ਦੀ ਔਰ ਮਤਾਵਾ ਬੀਬੀਆਂ ਪੈਣਾ ਦੀ ਜਿਹੜੇ ਦਿਨ ਰਾਤ ਦੇ ਇੱਥੇ ਸੇਵਾ ਕਰ ਰਿਹਾ ਦਿੱਲੀ ਕਮੇਟੀ ਦਾ ਜਿਹੜਾ ਕੈਂਪ ਲੱਗਾ ਡੇਰਾ ਪਟਾਣਾ ਚ ਨਗਰ ਦੀਆਂ ਸੰਗਤਾਂ ਨੌਜਵਾਨ ਕਮੇਟੀ ਨਗਰ ਪੰਚਾਇਤ ਇਲਾਕੇ ਚੋਂ ਸੰਗਤਾਂ ਬਹੁਤ ਨੌਜਵਾਨ ਆ ਕੇ ਸੇਵਾ ਕਰ ਰਿਹਾ ਸੋ ਸਾਰੇ ਵਧਾਈ ਦੇ ਹੱਕਦਾਰ ਹਾਂਜੀ ਜੋ ਦੇਖ ਸਕਦੇ ਹੋ ਕਿ ਸੰਭਵ ਜੀ ਦਤੂਵਾਲ ਸਾਹਿਬ ਜਿਹੜੇ ਆ ਉਹ ਵੱਡੀ ਸਮਾਖੀ ਲੈ ਕੇ ਇੱਥੇ ਪਹੁੰਚੇ ਨੇ ਤਾਂ ਜੋ ਲੋਕਾਂ ਨੂੰ ਰਾਹਤ ਦਿੱਤੀ ਜਾ ਸਕੇ ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਮਾਣ ਪਟਾੜਾ ਡੇਰਾ ਬਾਬਾ ਜਿੱਥੇ ਕਿ ਡੇਰਾ ਬਾਬਾ ਨਾਨਕ ਵਿਚ ਜਿਹੜਾ ਹੜ ਆਇਆ ਵਾ ਰਾਵੀ ਦਰਿਆ ਦੇ ਵਿੱਚ ਜਿਸ ਦੇ ਨਾਲ ਬਹੁਤ ਸਾਰੇ ਪਰਿਵਾਰ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਤੇ ਵਕ ਵਕਤ ਜਥੇਬੰਦੀਆਂ ਤੇ ਸਵਾਸੇਵੀ ਜਥੇਬੰਦੀਆਂ ਜਿਹੜੀਆਂ ਵਾ ਉਹ ਰਾਹਤ ਰਾਹਤ ਕੈਂਪ ਜਿਹੜੇ ਉਹ ਚਲਾ ਰਹੇ ਨੇ ਆ ਔਰ ਉੱਥੇ ਹੀ ਨਾਲ ਅੱਜ ਬਾਬਾ ਬਲਜੀਤ ਸਿੰਘ ਜੀ ਦਾ ਦੋ ਸਰਵਾਲੇ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨੇ ਇੱਕ ਵੱਡਾ ਯੋਗਦਾਨ ਜਿਹੜਾ ਵਾ ਉਹ ਪਾਇਆ ਆਪਾਂ ਗੱਲਬਾਤ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਵੇਲੇ ਅਸੀਂ ਜੋ ਡੇਰਾ ਬਾਬਾ ਨਾਨਕ ਜੀ ਦੇ ਚ ਰਾਵੀ ਦਰਿਆ ਦੇ ਨਾਲ ਬਹੁਤ ਹੀ ਜ਼ਿਆਦਾ ਵੱਡੀ ਪੱਧਰ ਤੇ ਹੜ ਜਿਹੜੇ ਆਏ ਜਿਹਦੇ ਨਾਲ ਹਜ਼ਾਰਾਂ ਪਿੰਡ ਜਿਹੜੇ ਉਹ ਪੀੜਤ ਹੋਏ ਆ ਬੜਾ ਦੁਖਦਾਈ ਸਮਾਂ ਹੈ ਜਿਹੜੇ ਹੜ ਆਏ ਆ ਚੰਗੇ ਭਰੇ ਕਣਾਂ ਦੇ ਵਿੱਚ ਬੈਠੇ ਹੋਏ ਪਰਿਵਾਰ ਜਿਹੜੇ ਇੱਕਦਮ ਘਰੋਂ بےਕਰ ਹੋ ਗਏ ਫਸਲਾਂ ਡੁੱਬ ਗਈਆਂ ਮਾਲ ਡੰਗਰ ਜਿਹੜਾ ਸੀ ਉਹ ਤਬਾਹ ਹੋ ਗਿਆ ਬੇਜ਼ੁਬਾਨਾਂ ਦਾ ਬਹੁਤ ਹੀ ਮਾੜਾ ਅਸਰ ਆ ਜਿਹੜੇ ਕੋਲੀਆਂ ਸੀ ਬੱਚੇ ਸੀ ਸੰਗਲਾਂ ਜਾਂ ਰੱਸਿਆਂ ਦੇ ਨਾਲ ਉਹ ਬੱਚੇ ਰਹਿ ਗਏ ਤੋਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਨੇ ਪੰਜਾਬ ਵੱਲ ਮੀਂਹ ਕਰ ਰਹੀਆਂ ਨੇ ਸਿੱਖ ਸੰਗਤਾਂ ਆਪਣਾ ਯੋਗਦਾਨ ਪਾ ਰਹੀਆਂ ਉੱਥੇ ਸੰਸਥਾਵਾਂ ਧਾਰਮਿਕ ਸੰਸਥਾਵਾਂ ਸਮਾਜ ਸੇਵੀ ਸੰਸਥਾਵਾਂ ਮੈਂ ਇਸ ਵੇਲੇ ਡੇਰਾ ਪਠਾਣਾ ਜਿਹੜਾ ਕੋਟਲੀ ਸ਼ੂਰਤ ਮੱਲੀ ਦੇ ਬਿਲਕੁਲ ਨੇੜੇ ਆ ਡੇਰਾ ਵਾਪਾ ਨਾਨਕ ਉਸ ਨਕਰ ਦੇ ਵਿੱਚ ਇੱਥੇ ਪਹੁੰਚਿਆ ਹੋਇਆ ਹਾਂ ਜਿੱਥੇ ਬੜੇ ਉਤਸ਼ਾਹ ਦੇ ਨਾਲ ਨਕਰ ਪੰਚਾਇਤ ਨੌਜਵਾਨ ਪ੍ਰਬੰਧ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨੌਜਵਾਨ ਪਟਾਵਾਂ ਦੀਆਂ ਭੈਣਾਂ ਬਜ਼ੁਰਗ ਸੇਵਾ ਕਰਦੇ ਅਤੇ ਦਿੱਲੀ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਕੈਂਪ ਜਿਹੜਾ ਉਥੇ ਲੱਗਾ ਹੋਇਆ ਜਿੱਥੇ ਬਕਾਇਦਾ ਮੈਂ ਦੇਖਿਆ ਲੰਗਰ ਦੀਆਂ ਦੇਗਾਂ ਤਿਆਰ ਹੋ ਰਹੀਆਂ ਨੇ ਪ੍ਰਸ਼ਾਦੇ ਬਣ ਰਹੇ ਆ ਤੇ ਇੱਥੇ ਵੀ ਲੰਗਰ ਜਿਹੜਾ ਮੇਨ ਰੋਡ ਦੇ ਉੱਤੇ ਸੰਗਤਾਂ ਛਕ ਰਹੀਆਂ ਔਰ ਇਹ ਤਿਆਰ ਕਰਕੇ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਆ ਜਿੱਥੇ ਲੰਗਰ ਤਿਆਰ ਕਰਕੇ ਲੈ ਕੇ ਜਾ ਰਹੇ ਉਥੇ ਸੁੱਤੀਆਂ ਰਸਤਾ ਵੀ ਨਾਲ ਜੜੀਆਂ ਨੇ ਉਹ ਲੋਡ ਬੰਦਾ ਤੱਕ ਪਹੁੰਚਾਈਆਂ ਜਾ ਰਹੀਆਂ ਚਾਰਾ ਚਾਰਾ ਜਿਹੜਾ ਹੈਗਾ ਮਾਲ ਡੰਗਰ ਦੇ ਵਾਸਤੇ ਉਹ ਵੀ ਪਹੁੰਚਾਇਆ ਜਾ ਰਿਹਾ ਤੇ ਅੱਜ ਇੱਥੇ ਜਦੋਂ ਸਾਡੇ ਡਾਕਟਰ ਮਨਜੀਤ ਸਿੰਘ ਜੀ ਭੋਮਾ ਜਿਹੜੇ ਕਿ ਧਰਮ ਪ੍ਰਚਾਰ ਦੇ ਚੇਅਰਮੈਨ ਨੇ ਪੰਜਾਬ ਦੇ ਦਿੱਲੀ ਸ਼ਿਕਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸਮੂਹੀ ਟੀਮ ਉਹਨਾਂ ਦੇ ਨਾਲ ਗੁਰਦੁਆਰਾ ਬੰਗਲਾ ਸਾਹਿਬ ਤੌਰ ਕਾਗਨ ਸਾਹਿਬ ਦਿੱਲੀ ਤੋਂ ਸਟਾਫ ਅਤੇ ਮੈਨੇਜਰ ਸਹਿਬਾਨ ਪੁੱਜੇ ਹੋਏ ਆ ਪ੍ਰਧਾਨ ਸਰਦਾਰ ਹਰਮਨ ਸਿੰਘ ਕਾਲਕਾ ਜਨਰਲ ਸੈਕਟਰ ਸਰਦਾਰ ਜਗਦੀਪ ਸਿੰਘ ਕਾਲੂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਇਹ ਸਾਰੀਆਂ ਟੀਮਾਂ ਇੱਥੇ ਜਿਹੜੀਆਂ ਕੰਮ ਕਰ ਰਹੀਆਂ ਔਰ ਇਸ ਨਗਰ ਦਾ ਬਹੁਤ ਵੱਡਾ ਸਹਿਯੋਗ ਹੈ ਇਲਾਕੇ ਦਾ ਸਹਿਯੋਗ ਆ ਤਾਂ ਅੱਜ ਇੱਥੇ ਸਾਡੇ ਹਰਿਆਣਾ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਜੀ RAM ਸਰ ਕਾਲਕਾ ਪੰਜੌਰ ਔਰ ਸਰਦਾਰ ਸਵਰਨ ਸਿੰਘ ਜੀ ਪੁੰਗਾ ਟਿੱਪੀ ਹਲਕਾ ਪਚਕੂਲਾ ਤੋਂ ਮੈਂਬਰ ਨੇ ਸਾਡੇ ਗੁਰਦੁਆਰਾ 나ੜਾ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਜੀਤ ਸਿੰਘ ਜੀ ਸਾਡੇ ਧਰਮ ਪ੍ਰਚਾਰ ਦੇ ਜਿਹੜੇ 나ੜਾ ਸਾਹਿਬ ਦੇ ਇੰਚਾਰਜ ਨੇ ਜਥੇਦਾਰ ਚੰਦਕ ਸਿੰਘ ਜੀ ਬਰਾਣਾ ਔਰ ਸਾਡੇ ਸਰਦਾਰ ਬਰਜਿੰਦਰ ਸਿੰਘ ਜੀ ਚਟਾਣਾ ਜਿਹੜੇ ਸਾਡੇ ਗੁਰਦੁਆਰਾ ਮਾਨਕ ਤਵਰਾ ਸਾਹਿਬ ਦੇ ਚਾਰਜਾਂ ਤੇ ਕਾਲਕਾ 50 ਰੁਪਿਆ ਸੰਗਤਾਂ ਜਿਹੜਿਆ ਰਾਸ਼ਨ ਲੈ ਕੇ ਇੱਥੇ ਸੁੱਕਾ ਅਸੀਂ ਪਹੁੰਚੇ ਆ ਔਰ ਹਰਿਆਣਾ ਕਮਿਊਨਿਟੀ ਗੁਰਦੁਆਰਾ ਨਾਡਾ ਸਾਹਿਬ ਤੋਂ ਰਾਸ਼ਨ ਲੈ ਕੇ ਪੁੱਜੇ ਆ ਜਿਹੜਾ ਪਿੰਡਾਂ ਦੇ ਵਿੱਚ ਵੀ ਵੰਡਿਆ ਜਾਊਗਾ ਔਰ ਇਹਨਾਂ ਕੈਂਪਾਂ ਦੇ ਵਿੱਚ ਵੀ ਜੋ ਤੇਲੋ ਫਲ ਸੇਵਾਵਾਂ ਨੇ ਇਹਨਾਂ ਵਿੱਚ ਆਪਣਾ ਫਰਜ਼ ਸਮਝਦੇ ਹੋਏ ਕੋ ਸੰਗਤਾ ਜੋ ਖਾ ਬੜਾ ਸੇਵਾ ਦੇ ਵਿੱਚ ਜਿਹੜੀਆਂ ਬਾਹਰੋਂ ਆ ਰਹੀਆਂ ਨੇ ਜਿਹੜੇ ਇਥੋਂ ਦੇ ਨਗਰ ਮੈਂ ਦੇਖਿਆ ਉਹਨਾਂ ਦੀ ਬੜਾ ਭਾਰੀ ਇਛਾ ਸੇਵਾ ਦੇ ਬਾਤੀਆਂ ਹਾਂ ਜਿਹੜੇ ਪੀੜਤ ਨੇ ਉਹਨਾਂ ਦੇ ਵਿੱਚ ਵੀ ਬੜਾ ਭਾਰੀ ਇਛਾ ਭਾਵੇਂ ਕਿ ਕੁਦਰਤ ਦੀ ਕਰੋਪੀ ਜੋ ਮਾਰ ਪਈਆ ਉਹਨਾਂ ਨੂੰ ਹੜਾਂ ਦੀ ਫਿਰ ਵੀ ਉਹਨਾਂ 'ਚ ਬੜੀ ਚੜ੍ਹਦੀ ਕਲਾਵਾ ਚਾਹੇ ਉਹ ਬਜ਼ੁਰਗ ਨੇ ਚਾਹੇ ਉਹ ਮਤਾਵਾ ਵੀ ਜਿੰਨਾਂ ਪੜ੍ਹਨਾ ਨੇ ਬੱਚੇ ਆ ਉਹ ਦੇਖ ਰਹੇ ਆ ਕਿ ਉਹਨਾਂ ਦੀ ਬਾਹ ਫੜਨ ਵਾਸਤੇ ਜਿਹੜੇ ਹੈਗੇ ਆ ਸਮਾਜ ਸੇਵੀ ਧਾਰਮਿਕ ਸੰਸਥਾਵਾਂ ਆਪਣੀ ਜ਼ਿੰਮੇਵਾਰੀ ਨਿਭਾਉਂਦੀਆਂ ਤੇ ਫੁੱਜੀਆਂ ਨਹੀਂ ਤੋਂ ਮੈਂ ਅਪੀਲ ਕਰਨੀ ਚਾਹਨਾ ਉਥੇ ਸਮੁੱਚੀਆਂ ਸੰਗਤਾਂ ਨੂੰ ਵੈਸੇ ਦੇ ਆਪਣੇ ਤੌਰ ਤੇ ਸਾਰੀਆਂ ਸੰਸਥਾਵਾਂ ਅੱਜ ਮੈਂ ਗੁਰਦੁਆਰਾ ਰਾੜਾ ਸਾਹਿਬ ਵਿਖੇ ਵੀ ਜਿੱਥੇ ਸੈਂਕੜੇ ਮਹਾਪੁਰਖੀ ਸੰਸਥਾਵਾਂ ਸੀਗੀਆਂ ਔਰ ਲੱਖਾਂ ਸੰਗਤਾਂ ਸੀ ਮੈਂ ਲਾਈਵ ਉੱਥੇ ਬੇਨਤੀ ਕਰਕੇ ਆਇਆ ਕਿ ਅੱਜ ਉੱਥੇ ਮਹਾਪੁਰਖਾਂ ਦੀ ਅੰਤਮ ਅਰਦਾਸ ਸੀ ਔਰ ਉੱਥੇ ਮੈਂ ਸੂਖ ਸਮਾਗਮ ਦੇ ਉੱਤੇ ਵੀ ਜਿਹੜਾ ਸੀ ਕਿਉਂਕਿ ਮਹਾਂਪੁਰਸ਼ਾਂ ਨੂੰ ਸਰਦਾ ਦੇ ਫੁੱਲ ਭੇਟ ਕੀਤੇ ਜਾਦੇ ਸੀ ਉਹ ਰਾੜਾ ਸਾਹਿਬ ਸੰਪਰਦਾ ਦੇ ਮੁਖੀ ਚੜ੍ਹਾਈ ਕਰ ਗਏ ਪਰ ਉੱਥੇ ਲੱਖਾਂ ਸੰਗਤਾਂ ਸੀ ਸਾਰੀਆਂ ਸੰਪਰਦਾਵਾਂ ਟਕਸਾਲਾ ਨੇ ਅਖ ਸਿੰਘ ਜਥੇਬੰਦੀਆਂ ਸੰਸਰੋਮਨੀ ਕਮੇਟੀ ਦਿੱਲੀ ਕਮੇਟੀ ਹਰਿਆਣਾ ਕਮੇਟੀ ਤਖਤ ਹਜੂਰ ਸਾਹਿਬ ਬੋਰਡ ਸਖਤ ਪਟਨਾ ਸਾਹਿਬ ਬੋਰਡ ਸਾਰੀਆਂ ਉੱਥੇ ਸੰਸਥਾਵਾਂ ਪੁਜੀਆਂ ਹੋਈਆਂ ਸੀ ਤਾਂ ਮੈਂ ਇੱਕ ਸਾਂਝੀ ਅਪੀਲ ਕੇ ਸਾਰੇ ਬਹੁਤ ਸਵਾਵਾ ਕਰਦੇ ਆ ਪਰ ਫਿਰ ਵੀ ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਨਾ ਹਜ਼ਾਰਾਂ ਪਿੰਡਾਂ ਚਾਹੇ ਉਹ ਡੇਰਾ ਬਾਬਾ ਨਾਨਕ ਦਾ ਏਰੀਆ ਸਨਾਲਾ ਦਾ ਏਰੀਆ ਗਾਂ ਜਿਹੜਾ ਹੈਗਾ ਤਰਨਤਾਰਨ ਸਾਹਿਬ ਦਾ ਏਰੀਆ ਅੱਗੇ ਜਿਹੜਾ ਆਪਣਾ ਹਰੀਕੇ ਦਾ ਏਰੀਆ ਔਰ ਅੱਗੇ ਫਾਜ਼ਿਲਕਾ ਦਾ ਏਰੀਆ ਜਿੱਥੇ-ਜਿੱਥੇ ਵੀ ਕੋਈ ਸੇਵਾ ਕਰ ਸਕਦਾ ਸਾਰਿਆਂ ਨੂੰ ਆਪਣਾ ਫਰਜ਼ ਸਮਝਦੇ ਹੋਏ ਉੱਥੇ ਸੇਵਾਵਾਂ ਕਰਨੀਆਂ ਚਾਹੀਦੀਆਂ ਜਿੰਨਾਂ ਚੀਜ਼ਾਂ ਦੀ ਲੋੜ ਹੈ ਇੱਥੇ ਉਹ ਸਾਰੀਆਂ ਸੰਗਤਾਂ ਨੂੰ ਮੈਂ ਦੂਸਰੀ ਸਟੇਟਮੈਂਟ ਦੇ ਵਿੱਚ ਸਾਰੀ ਸੰਗਤਾਂ ਦੇ ਨਾਲ ਤਾਲਮੇਲ ਕਰਕੇ ਕਿਉਂਕਿ ਰਾਸ਼ਨ ਤਾਂ ਪਹੁੰਚ ਹੀ ਰਿਹਾ ਪਰ ਮੈਂ ਸਮਝਦਾ ਤਰਪਾਲਾਂ ਦੀ ਔਰ ਇਸੇ ਤਰ੍ਹਾਂ ਜਿਹੜੀਆਂ ਮੱਛਰਦਾਨੀਆਂ ਉਹਨਾਂ ਦੀ ਔਰ ਇਸੇ ਤਰ੍ਹਾਂ ਸੁੱਕੇ ਦੁੱਧ ਦੀ ਪਸ਼ੂਆਂ ਦੇ ਚਾਰੇ ਦੀ ਬੜੀ ਲੋੜ ਹੈ ਜੋ ਅਸੀਂ ਲੈ ਕੇ ਪਹੁੰਚੇ ਆ ਕਲਕਾ ਪੰਜੌਰ ਤੋਂ ਸੰਗਤਾਂ ਨੇ ਜਿਹੜੀ ਸੇਵਾ ਕੀਤੀ ਆ ਨਾੜਾ ਸਾਹਿਬ ਤੋਂ ਸੇਵਾ ਕੀਤੀ ਆ ਸਾਡੇ ਸਰਦਾਰ ਗੁਰਮੀਤ ਸਿੰਘ ਜੀ ਆਪ ਸਰ ਸੀਨੀਅਰ ਨੀਤ ਪ੍ਰਧਾਨ ਤੇ ਜਸਵੰਤ ਕਰਨ ਸਿੰਘ ਬੁੰਗਾ ਡਿਵੀਜ਼ਨੋਂ ਪੰਚਗੂਲਾ ਦੇ ਮੈਂਬਰ ਨੇ ਔਰ ਉਹਦੇਦਾਰ ਨੇ ਔਰ ਸਿੰਘ ਸਾਹਿਬ ਹੈੱਡ ਗ੍ਰਾਂਤੀ ਨੇ ਗੁਰਦਾਰਾ ਨਾੜਾ ਸਾਹਿਬ ਤਾਂ ਮੈਂ ਦੇਖ ਰਿਹਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਅੱਜ ਉਸੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਜਰਨਲਿਸਤ ਕਤਰ ਸਾਹਿਬ ਨਾਲ ਵੀ ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਪਹਿਲਾਂ ਵੀ ਆ ਕੇ ਗਏ ਆ ਹੁਣ ਫਿਰ ਦੁਬਾਰਾ ਇਹਨਾਂ ਕੈਂਪਾਂ 'ਚ ਨਵੇਂ ਕੈਂਪ ਵੀ ਸਥਾਪਿਤ ਕੀਤੇ ਜਾ ਰਹੇ ਹਨ ਬੇੰਤੀ ਇਹ ਕਰਨੀ ਛੋਣਾ ਕਿ ਇੱਕ ਦੋ ਦਿਨ ਚਾਰ ਦਿਨਾਂ ਦਾ ਕੰਮ ਨਹੀਂ ਹੈ ਇਹ ਅਜੇ ਮਹੀਨਿਆਂ ਵੱਧੀ ਕੰਮ ਜਿਹੜਾ ਹੜਾਂ ਦੀ ਮਾਰ ਵਿੱਚ ਆਇਆ ਇਲਾਕਾ ਉਹ ਤੇ ਮਹੀਨਿਆਂ ਵੱਧੀ ਕੰਮ ਚੱਲਣਾ ਵਾ ਮਦਦ ਦਾ ਜਿਸ ਤਰ੍ਹਾਂ ਪਹਿਲਾਂ ਹੁਣ ਮੌਕੇ ਦੀ ਮਦਦ ਦਾ ਆਖ਼ਰ ਬਾਅਦ ਵਿੱਚ ਜਿਸ ਤਰ੍ਹਾਂ ਪਾਣੀ ਢੇਠਾਂ ਉਤਰਨਾ ਅਜੇ ਵੀ ਬਾਰਸ਼ਾਂ ਪੈ ਰਹੀਆਂ ਨੇ ਮੌਸਮ ਕਿਦਾਂ ਦਾ ਅਜੇ ਕੋਈ ਕਿਹਾ ਨਹੀਂ ਜਾ ਸਕਦਾ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਸਭ ਨੂੰ ਕਿ ਪ੍ਰਮਾਤਮਾ ਸੁੱਖ ਰੱਖੇ ਜੋ ਸੰਤਾਪ ਹੈ ਜੋ ਪੀੜਤ ਹੋਏ ਉਹ ਤਾਂ ਚੱਲ ਰਹੇ ਆ ਉਸ ਤੋਂ ਅਗਾਹ ਕੋਈ ਐਸਾ ਵਰਤਾਰਾ ਨਾ ਵਰਦੇ ਵਾਹਿਗੁਰੂ ਅੱਗੇ ਅਰਦਾਸ ਵੀ ਸਭ ਨੂੰ ਕਰਨੀ ਚਾਹੀਦੀ ਹੈ ਪਰ ਇਹ ਮਹੀਨਿਆਂ ਬੱਧੀ ਡਾਕਟਰੀ ਕੈਂਪਾਂ ਦੀ ਲੋੜ ਆਸੀ ਐਂਬੂਲੈਂਸਾਂ ਲੈ ਕੇ ਵੀ ਪਹੁੰਚਿਆ ਇੱਥੇ ਦਵਾਈਆਂ ਲੈ ਕੇ ਪਹੁੰਚੇ ਆ ਪਹਿਲਾਂ ਤੋਂ ਵੀ ਕੈਂਪ ਚੱਲ ਰਹੇ ਆ ਸੋ ਸਾਰੇ ਆਪ ਕੋ ਆਪਣਾ ਫਰਜ ਸਮਾਜ ਸੇਵੀ ਸੰਸਥਾਵਾਂ ਤੇ ਧਾਰਮਿਕ ਕਮੇਟੀਆਂ ਨਿਭਾ ਰਹੀਆਂ ਨੇ ਮੈਂ ਉਹਨਾਂ ਨੂੰ ਇਸ ਗੱਲ ਦੀ ਸਲਾਘਾ ਵੀ ਕਰਦਾ ਔਰ ਨਾਲ ਹੀ ਮੈਂ ਅਪੀਲ ਵੀ ਕਰਦਾ ਸਾਰਿਆਂ ਨੂੰ ਕਿ ਪਿੰਡਾਂ ਦੇ ਵਿੱਚੋਂ ਮੈਂ ਦੇਖ ਰਿਹਾ ਆਪਣੇ ਆਪ ਆਪ ਮਹਾਰੇ ਪਿੰਡਾਂ 'ਚੋਂ ਰਾਸ਼ਨ ਇਕੱਠਾ ਹੋ ਕੇ ਤੇ ਪਹੁੰਚ ਰਿਹਾ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਸਾਰੇ ਆਪ ਆਪਣਾ ਜਿਹੜਾ ਰਸਤਾ ਪਾਣੀ ਲੈ ਕੇ ਜੋ ਸਮਾਨ ਆ ਲੈ ਕੇ ਨਾ ਕੈਂਪਾਂ ਤੱਕ ਪਹੁੰਚੋਗਾ ਪਿੰਡਾਂ ਵਿੱਚ ਪਹੁੰਚੋ ਆਪਣੇ ਹੱਥੀਂ ਇੱਥੇ ਸੇਵਾ ਜਿਹੜੀ ਆ ਉਹ ਸਾਰੇ ਕਰਕੇ ਜਾਓ ਨਾਲੇ ਦੇਖ ਕੇ ਜਾਓ ਕਿ ਕਿਸ ਤਰ੍ਹਾਂ ਦਾ ਤਬਾਹੀ ਦਾ ਮੰਜ਼ਰ ਆ ਕਿ ਕਿਸ ਤਰ੍ਹਾਂ ਪਾਣੀ ਨੇ ਜਿਹੜੀ ਆ ਤਬਾਹੀ ਮਚਾਈ ਐ ਇੱਥੇ ਰਾਵੀ ਦਰਿਆ ਨੇ ਜਿਸ ਤਰ੍ਹਾਂ ਪਾਣੀ ਚੜਿਆ ਸੋ ਮੈਂ ਸਾਰਿਆਂ ਨੂੰ ਸਾਂਝੇ ਤੌਰ ਤੇ ਹੀ ਫੀਲ ਕਰਦਾ ਕਿ ਆਪੋ ਆਪਣਾ ਫਰਜ਼ ਸਾਨੂੰ ਸਾਰਿਆਂ ਨੂੰ ਨਿਭਾਉਣਾ ਚਾਹੀਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਜਿਨਕ ਜਲੰਧਾ ਰੱਖ ਲੈ ਆਪਣੀ ਕਿਰਪਾ ਧਾਰ ਜੇਤੋ ਦੁਆਰਾ ਬਰ ਦਿੱਤਾ ਲੇ ਹੋ ਵਰੋ ਮੈਂ ਸ਼ਲਾਘਾ ਕਰਦਾ ਇਹਨਾਂ ਨੌਜਵਾਨਾਂ ਦੀ ਔਰ ਮਤਾਵਾ ਵੀ ਬੀਬੀਆਂ ਪੈਣਾ ਦੀ ਜਿਹੜੇ ਦਿਨ ਰਾਤ ਦੇ ਇੱਥੇ ਸੇਵਾ ਕਰ ਰਿਹਾ ਦਿੱਲੀ ਕਮੇਟੀ ਦਾ ਜਿਹੜਾ ਕੈਂਪ ਲੱਗਾ ਡੇਰਾ ਪਟਾਣਾ ਚ ਨਗਰ ਦੀਆਂ ਸੰਗਤਾਂ ਨੌਜਵਾਨ ਕਮੇਟੀ ਨਗਰ ਪੰਚਾਇਤ ਇਲਾਕੇ ਚੋਂ ਸੰਗਤਾਂ ਬਹੁਤ ਨੌਜਵਾਨ ਆ ਕੇ ਸੇਵਾ ਕਰ ਰਿਹਾ ਸੋ ਸਾਰੇ ਵਧਾਈ ਦੇ ਹੱਕਦਾਰ ਹੈ ਹਾਂਜੀ ਜੋ ਦੇਖ ਸਕਦੇ ਹੋ ਕਿ ਸੰਭਵ ਜੀ ਜੀ ਦਾਤੂਵਾਲ ਸਾਹਿਬ ਜਿਹੜੇ ਆ ਉਹ ਵੱਡੀ ਸਮਾਖੀ ਲੈ ਕੇ ਇੱਥੇ ਪਹੁੰਚੇ ਨੇ ਤਾਂ ਜੋ ਲੋਕਾਂ ਨੂੰ ਰੱਖ ਦਿੱਤਾ ਜਾ ਸਕੇ ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਮਾਣ ਪਟਾੜਾ ਡੇਰਾ ਬਾਬਾ